ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Jitinder Singh। ਅੱਜ ਦੇ ਵਲੌਗ ਵਿੱਚ ਇੱਕ ਛੋਟਾ ਵਲੌਗ, ਮੈਂ ਆਇਆ ਸੀ ਰਾਜਸਥਾਨ, ਇੱਕ ਛੋਟੇ ਜਿਹੇ ਪਿੰਡ ਦੇ ਵਿੱਚ, ਕਸਬੇ ਵਿੱਚ, ਜਿੱਥੇ ਮੈਂ ਕਿਹਾ ਤੁਹਾਨੂੰ ਵੀ ਦਿਖਾ ਦਈਏ ਥੋੜ੍ਹੀ ਥੋੜ੍ਹੀ ਜਿਹੀ ਇਹ ਪੁਰਾਣੀਆਂ ਪੁਰਾਣੀਆਂ ਹਵੇਲੀਆਂ ਜਿਹੜੀਆਂ ਬਣਾਈਆਂ, ਪੁਰਾਣੇ ਜਿਹੇ ਮਕਾਨ ਤੇ ਇੱਥੇ ਦੀ ਪੁਰਾਣੀ ਦੀ ਰੂਹਾਨੀਅਤ ਤੁਹਾਨੂੰ ਵੀ ਦਿਖਾਵਾਂਗਾ ਮੈਂ ਇੱਥੇ। ਤੇ ਥੋੜ੍ਹਾ ਜਿਹਾ ਪ੍ਰੋਗਰਾਮ ਹੈ ਕੋਈ, ਇੱਥੇ ਆਇਆ ਸੀ ਮੈਂ ਵੀ, ਤੇ ਅੱਜ ਤੁਹਾਨੂੰ ਵੀ ਦਿਖਾ ਦਿੰਦੇ ਹਾਂ। ਚੱਲ ਮੈਂ ਕਿਹਾ ਚਲੋ ਦੇਖੀਏ, ਤੁਹਾਨੂੰ ਵੀ ਦੇਖ ਲੈਂਦੇ ਹਾਂ। ਬਾਕੀ ਮੇਰਾ ਸਫ਼ਰ ਅੱਗੇ ਦਾ ਮੈਂ ਪਾਇਆ ਹੀ ਹੋਇਆ ਕਿ ਮੈਂ ਅਨੰਦਪੁਰ ਸਾਹਿਬ ਜਾਣਾ ਹੈ, ਉਹ ਮੇਰਾ 13 ਤਰੀਕ ਦਾ ਪ੍ਰੋਗਰਾਮ, ਤੁਸੀਂ ਵਲੌਗ ਉੱਥੋਂ ਦੀ ਸਟਾਰਟ ਦੇਖੋਗੇ। ਪਰ ਇਹ ਛੋਟਾ ਵਲੌਗ ਅੱਜ ਮੈਂ ਬਣਾਉਣ ਲੱਗਿਆ, ਚਲੋ ਮੈਂ ਬਣਾ ਕੇ ਅੱਜ ਤੁਹਾਨੂੰ ਦਿਖਾ ਦਿੰਦਾ। ਚਲੋ, ਤੇ ਇਹ ਸਾਡੇ ਨਾਲ ਅੱਜ ਅੰਕਲ ਜੀ ਹੈਗੇ ਨੇ, ਇਹ ਅੰਕਲ ਜੀ ਸਾਡੇ ਨਾਲ ਆਏ ਹੋਏ ਨੇ, ਇਹ ਸਾਨੂੰ ਦਿਖਾਉਣ ਲੱਗੇ ਨੇ। अंकल जी, क्या नाम था आपका?
ਲੀਲਾ ਰਾਮ।
ਲੀਲਾ ਰਾਮ ਜੀ, ਇਹ ਇੱਥੇ ਦੇ ਰਹਿਣ ਵਾਲੇ ਨੇ। ये गांव का क्या नाम है जी?
गिरुड़ी।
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 गिरुड़ी, ये पड़ता है अपना
बानसू के पास।
ਅੱਛਾ, ਬਾਨਸੂ ਕੇ ਪਾਸ में। ਠੀਕ ਹੈ। ਇਹ ਜਰਾ ਜੈਪੁਰ ਦੇ ਰਸਤੇ ਥੋੜਾ ਪੈਂਦਾ, ਰਾਏਪੁਰ ਤੋਂ ਥੋੜਾ ਰਾਈਟ 'ਚ ਆ ਕੇ ਕੋਟਪੁਤਲੀ ਦੇ ਹੁੰਦੇ ਹੋਏ ਰਸਤੇ 'ਚ ਉੱਥੇ ਜਾ ਕੇ ਪੈਂਦਾ ਹੈ ਜੀ। ਤੇ ਕਾਫੀ ਪੁਰਾਣੇ ਇਸ ਤਰ੍ਹਾਂ ਦੇ ਨਾ ਇੱਥੇ ਹਜੇ ਪੁਰਾਣੇ ਬਣੇ ਹੋਏ ਨੇ, ਲੋਕੀ ਜਿੱਥੇ ਰਹਿੰਦੇ ਸੀਗੇ ਪਹਿਲੇ। ਮੈਂ ਤੁਹਾਨੂੰ ਦਿਖਾਵਾਂ ਛੋਟੇ ਜਿਹਾ ਕਿ ਇਸ ਤਰ੍ਹਾਂ ਦੇ ਮਕਾਨਾਂ 'ਚ ਲੋਕੀ ਪਹਿਲੇ ਇੱਥੇ ਰਹਿੰਦੇ ਹੁੰਦੇ ਸੀਗੇ। ਇਹ ਇਸ ਤਰੀਕੇ ਦੇ ਹੈਗੇ ਨੇ, ਜੇ ਮੈਂ ਤੁਹਾਨੂੰ ਦਿਖਾਵਾਂ। ਤੇ ਪਹਿਲੇ ਇਹ ਸਭ ਰਹਿੰਦੇ ਸੀ ਇਸ ਤਰ੍ਹਾਂ ਦੇ, ਆਪਣੇ ਘਰ ਬਣਾਏ ਹੋਏ ਸੀ ਇਹਨਾਂ ਦੇ ਰਹਿਣ ਵਾਲੇ। ਤੇ ਅੱਜ ਵੀ ਉੱਥੇ ਤੱਕ ਉਸੇ ਤਰੀਕੇ ਨਾਲ ਹਜੇ ਵੀ ਇਹ ਚੱਲ ਰਹੇ ਨੇ।
मंदिर दिखाऊं?
हाँ।
मंदिर ऊपर।
ये ऊपर पहाड़ी ਤੇ मंदिर भी है।
भोलेनाथ का।
अच्छा, भोलेनाथ का मंदिर भी है यहाँ पे?
हाँ जी, आओ।
बहुत बढ़िया।
आओ। मौसी सत्संग करके गई थी।
ਅੱਛਾ, ਅੱਛਾ, ਅੱਛਾ।
आओ, चलो।
ਤੇ ਮੈਂ ਕਿਹਾ ਚਲੋ ਤੁਹਾਨੂੰ ਵੀ ਦਿਖਾ ਦਈਏ ਥੋੜਾ ਜਿਹਾ ਕਿ ਅੱਜ ਦਾ ਸਾਡਾ ਸਫ਼ਰ ਸੀ।
आओ।
ਮੈਂ ਰਸਤੇ 'ਚ ਨਹੀਂ ਵੀਡੀਓ ਬਣਾਇਆ ਕੁਛ, ਅਸੀਂ ਕਿਸੇ ਹੋਰ ਵਜ੍ਹਾ ਤੋਂ ਆਏ ਸੀ ਤੇ ਮੈਨੂੰ ਜਰਾ ਅੱਛੀ ਚੀਜ਼ ਲੱਗੀ ਤੇ ਮੈਂ ਕਿਹਾ ਚਲੋ ਤੁਹਾਨੂੰ ਵੀ ਦਿਖਾ ਦਈਏ ਇੱਥੇ ਦੀ। ਤੇ ਆਹ ਪਹਾੜੀ ਜੀ ਆਈ ਥੋੜੀ, ਚੜ੍ਹਦੇ ਚੜ੍ਹਦੇ ਜਾਂਦੇ ਆ ਵੀ, ਚੜ੍ਹਦੇ ਚੜ੍ਹਦੇ ਇਸ ਤਰੀਕੇ ਤਰ੍ਹਾਂ ਹੀ ਚੜ੍ਹਦੇ ਜਾਵਾਂਗੇ ਇੱਥੋਂ ਵੀ। ਅੰਕਲ ਜੀ ਤਾਂ ਚੜ੍ਹ ਗਏ, ਇਹਨਾਂ ਦਾ ਤਾਂ ਡੇਲੀ ਕੰਮ ਹੈ। ਇੱਥੋਂ ਦੀ ਆਹ ਜੀ ਛੋਟਾ ਜਿਹਾ ਪਿੰਡ ਹੈ ਤੇ ਛੋਟਾ ਜਿਹਾ ਕਸਬਾ ਹੈ ਇੱਥੇ ਬਣਿਆ ਹੋਇਆ। ਜੇ ਤੁਸੀਂ ਦੇਖਦੇ ਹੋ ਤੇ ਕੋਈ ਜ਼ਿਆਦਾ ਵੱਡਾ ਹੈ ਨਹੀਂ ਇਹ, ਬਸ ਇਹ ਇੰਨਾ ਕੁ ਪਿੰਡ ਹੈ। ਇਹ ਥੱਲੇ ਮਕਾਨ ਜਿਹੜੇ ਬਣੇ ਹੋਏ ਨੇ।
ਜੇ ਤੁਸੀਂ ਦੇਖੋ ਤੇ ਉਹ ਸਾਹਮਣੇ ਤੁਹਾਨੂੰ ਪਹਾੜ ਦਿਖਦੇ ਹੋਣਗੇ, ਇਹਦੇ ਚਾਰੋਂ ਪਾਸੇ ਪਹਾੜ ਨੇ ਪੂਰੇ। ਅਸੀਂ ਇਹ ਗਾਉਂ ਵੀ ਜਿਹੜਾ ਪਿੰਡ ਬਣਿਆ ਹੈ, ਇਹ ਵੀ ਪਹਾੜੀ ਦੇ ਉੱਪਰ ਹੀ ਬਣਿਆ ਹੈ ਤੇ ਅਸੀਂ ਕਾਫੀ ਉੱਚੀ ਤੇ ਹੈਗੇ ਆਂ, ਜ਼ਿਆਦਾ ਤੁਹਾਨੂੰ ਦਿਖ ਨਹੀਂ ਰਿਹਾ। ਤੇ ਦਿਖਾਵਾਂ ਤੁਹਾਨੂੰ ਮੈਂ ਪਹਾੜ, ਚਾਰੋਂ ਪਾਸੇ ਪਹਾੜ ਵੀ ਹੈਗੇ ਨੇ ਇੱਥੇ। ਦੂਰ ਦੂਰ ਤੱਕ ਤੁਸੀਂ ਦੇਖੋਗੇ ਪਹਾੜ। ਇਹ ਇੱਥੇ ਇੱਕ ਭੋਲੇਨਾਥ ਜੀ ਦਾ ਮੰਦਿਰ ਬਣਿਆ ਹੈ। अंकल जी, कितना साल पुराना मंदिर है ये?
ये तो साहब, पता नहीं 100 साल है, 150 साल है।
अच्छा, बहुत पुराना मंदिर है, मतलब 100-150 साल पुराना।
हाँ।
150 साल पुराना मंदिर।
हाँ, बिल्कुल।
तो ये बड़ का पेड़ जो है, मेरे को लग रहा है ये भी हिसाब से, उस हिसाब से इतना मतलब लगਦਾ ਹੈ, ਇਹ ਵੀ ਕਾਫੀ ਪੁਰਾਣਾ ਲੱਗਦਾ ਬੜਾ।
हाँ, ये कम आधा होगा।
ਇਹ ਆਪਣੇ ਬੋਹੜ ਦੇ ਜਿਹੜੇ ਪੇੜ ਹੁੰਦੇ ਨੇ, ਉਸੇ ਤਰੀਕੇ ਦਾ।
हाँ।
ਦੇਖੋ ਸਾਹਮਣੇ ਵੀ ਪੂਰਾ ਪਹਾੜ, ਚਾਰੋਂ ਪਾਸੇ ਪਹਾੜਾਂ ਨਾਲ ਇਹ ਘਿਰਿਆ ਹੋਇਆ, ਪਹਾੜ ਹੀ ਪਹਾੜ ਹੀ ਹੈ ਚਾਰੋਂ ਪਾਸੇ ਦੇ।
और ये गाँव है जी इधर पूरा।
ਇਹ ਸਾਰੀ ਪਹਾੜੀ ਪਹਾੜੀ ਚਾਰੋਂ ਪਾਸੇ, ਤੁਸੀਂ ਤਾਂ ਦੂਰ ਦੂਰ ਤੱਕ ਦੇਖੋਗੇ ਨਾ, ਸਾਰੀ ਪਹਾੜੀ ਹੈ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਰਿਹਾ, ਤੁਹਾਨੂੰ ਦਿਖ ਰਿਹਾ ਹੋਗਾ, ਸਾਰੇ ਪਾਸੇ ਪਹਾੜੀ ਪਹਾੜੀ ਹੈ ਇਸ ਤਰ੍ਹਾਂ ਦੀ। ਪਹਾੜਾਂ ਦੇ ਸੈਂਟਰ ਵਿੱਚ ਇਹ ਪਿੰਡ ਬਣਿਆ ਹੈ। ਇਹ ਥੱਲੇ ਤੁਸੀਂ ਦੇਖ ਸਕਦੇ ਹੋ।
और ये गाँव है जी।
ਇਹ ਪਹਾੜੀ ਦੇ ਉੱਤੇ ਹੋਣ ਤੋਂ ਬਾਵਜੂਦ ਵੀ ਨਾ, ਅਸੀਂ ਹੋਰ ਉੱਚੀ ਆਏ ਸੀਗੇ।
ये पूरे गाँव है।
ਤੇ ਇਹ ਪੂਰਾ ਪਿੰਡ ਹੈ ਜੀ, ਤੁਸੀਂ ਦੇਖ ਸਕਦੇ ਹੋ, ਛੋਟਾ ਜਿਹਾ ਹੈਗਾ ਪਰ ਬਹੁਤ ਸੋਹਣਾ ਬਣਿਆ ਹੈ। ਇੱਥੇ ਤੁਹਾਨੂੰ ਪੁਰਾਣੀਆਂ ਪੁਰਾਣੀਆਂ ਹਵੇਲੀਆਂ ਤੇ ਪੁਰਾਣੇ ਖੂਹ, ਮੈਂ ਚਲੋ ਦੇਖਣਾ ਤੁਹਾਨੂੰ ਥੋੜ੍ਹਾ ਜਿਹਾ, ਜੇ ਅੰਕਲ ਜੀ ਸਾਡੇ ਕੋਲ ਟਾਈਮ ਮਿਲਦਾ ਤੇ ਦਿਖਾ ਦਿੰਦੇ ਆ। ਵੈਸੇ ਹੀ ਅੱਧੇ ਘੰਟੇ ਤੱਕ ਨਿਕਲਣ ਲੱਗੇ ਸੀ ਇੱਥੋਂ ਦੀ, ਤੇ ਮੈਂ ਕਿਹਾ ਅੰਕਲ ਜੀ ਚਲੋ ਸਾਨੂੰ ਥੋੜ੍ਹਾ ਜਿਹਾ ਮਾੜਾ ਘੁਮਾ ਕੇ ਲਿਆਓ। तो अब अंकल किधर किधर चलना अब? थोड़ा सा वो पुराने से मकान बने हैं, एक कुइयां सी थी ना वो।
नीचे बस ये सामने फूट रहे हैं।
चलो, ये कुइयां भी देखे हैं, वो कुआं सा था नीचे एक बार, ਖੂਹ ਜਿਹਾ ਬਣਿਆ ਜਿਹੜਾ ਪੁਰਾਣਾ।
ये रास्ता है।
ਇਹ ਰਸਤਾ ਹੈ? ਚਲੋ, ਅਸੀਂ ਚੱਲਦੇ ਹਾਂ ਫਿਰ ਇੱਥੋਂ ਦੀ। ਮੈਂ ਕਿਹਾ ਚਲੋ ਤੁਹਾਨੂੰ ਵੀ ਦਿਖਾ ਦਈਏ। ਬਾਕੀ ਸਾਡੇ ਵਲੌਗ ਤੇ ਉੱਥੇ ਅਨੰਦਪੁਰ ਸਾਹਿਬ ਦੇ ਸਟਾਰਟ ਰਹਿਣਗੇ। ਜੇ ਕੋਈ ਭੁੱਲਾਂ ਚੁੱਕਾਂ ਗਲਤੀਆਂ ਹੋਣਗੀਆਂ ਤੇ ਮਾਫ ਕਰਨਾ, ਕਿਉਂਕਿ ਮੈਂ ਇੰਨਾ ਵੱਡਾ ਕੋਈ ਯੂਟਿਊਬਰ ਤੇ ਹੈ ਨਹੀਂ ਆ। ਬਾਕੀ ਆਪ ਜੀ ਦਾ ਸਪੋਰਟ ਆਪ ਸਭ ਦਾ ਨਾਲ ਰਹੇਗਾ ਤੇ ਮੇਰਾ ਤੇ ਮੇਨ ਮੋਟਿਵ ਸਿਰਫ ਆਪਣੇ ਉਸ ਮੋਟਿਵ ਤੇ ਬਣਵਾਉਣਾ ਵੀਡੀਓਜ਼, ਉਹ ਮੋਟਿਵ ਤੇ ਬਣਾਉਣਾ ਚਾਹੁੰਦਾ ਜਿਹੜੇ ਕਿ ਆਪਣੇ ਗੁਰਬਾਣੀ ਨਾਲ ਲੋਕੀ ਜੁੜਨ ਤੇ ਪਾਠ ਪੂਜਾ ਕਰਨ ਆਪਣੀਆਂ। ਤੇ ਇਸ ਤਰੀਕੇ ਦੇ ਪੁਰਾਣੇ ਪੁਰਾਣੇ ਜਿਹੇ ਘਰ ਨਾ ਇੱਥੇ ਬਹੁਤ ਬਣੇ ਹੋਏ ਨੇ, ਮੈਨੂੰ ਤਾਂ ਅੱਛਾ ਲੱਗਿਆ ਇੱਥੇ।
ਕਈ ਲੋਕੀ ਕਹਿੰਦੇ ਹੋਣਗੇ ਬਈ ਪੁਰਾਣੇ ਪੁਰਾਣੇ ਪਿੰਡਾਂ ਨੂੰ ਕਿਉਂ ਦਿਖਾਉਣ ਲੱਗੇ, ਸਾਡੇ ਪੰਜਾਬ ਵਿੱਚ ਤਾਂ ਬਹੁਤ ਪਿੰਡ ਨੇ ਐਵੇਂ ਦੇ। ਤੇ ਪੰਜਾਬ ਵਿੱਚ ਤਾਂ ਹੈਗੇ ਨੇ ਭਾਜੀ, ਪਰ ਇਸ ਤਰ੍ਹਾਂ ਦੇ ਨਾ ਜਿਹੜੇ ਆਹ ਪੱਥਰਾਂ ਵਾਲੇ ਜਿਹੜੇ ਐਵੇਂ ਦੇ, ਐਵੇਂ ਦੇ ਨਹੀਂ ਮਿਲਣੇ। ਇਹ ਸ਼ਾਇਦ ਮੈਨੂੰ ਲੱਗਦਾ ਜਾਂ ਕਿਤੇ ਪਾਕਿਸਤਾਨ ਦੇ ਵਿੱਚ ਉੱਧਰ ਹੀ ਸ਼ਾਇਦ ਮਿਲਦੇ ਨੇ, ਜਾਂ ਫਿਰ ਆਹ ਰਾਜਸਥਾਨ ਦੇ ਏਰੀਏ 'ਚ ਆਹ ਕੱਚੀਆਂ ਕੱਚੀਆਂ ਗਲੀਆਂ ਜੀ ਐਵੇਂ ਦੀਆਂ। ਇਹ ਲੋਕਾਂ ਨੇ ਪਿੰਡਾਂ ਵਿੱਚ ਗਾਵਾਂ ਅੰਦਰ ਹੀ ਬੰਨੀਆਂ ਹੋਈਆਂ ਛੋਟੀ ਛੋਟੀਆਂ। ਹਜੇ ਉਵੇਂ ਹੀ ਕੱਚੇ ਪਏ ਨੇ ਘਰ। ਆਹ ਇੱਕ ਜਿਵੇਂ ਪੁਰਾਣੀ ਬਿਲਡਿੰਗ ਦੀ ਇਮਾਰਤ ਬਣੀ ਹੈ ਪੁਰਾਣੀ ਜੀ, ਐਵੇਂ ਦੀ ਰੁਕੀ ਇੱਟਾਂ ਆ ਗਈਆਂ ਨੇ ਅਜੇ। ਇਹ ਪੁਰਾਣਾ ਮੰਦਿਰ ਹੈ ਜੀ, ਇਹਨਾਂ ਦਾ ਵੀ ਕੋਈ ਬਣਾਇਆ ਹੋਇਆ। अच्छा, ये अंकल जी, ये जो बना हुआ सामने, ये वाला कुआं?
हाँ, ये कुआं अपन यहाँ से घूमे।
अच्छा, अच्छा, यहाँ से गए थे। अच्छा, यहाँ से हम गए थे निकल के। तो ये अभी चालू है कि बंद कर दिया ये अभी?
ये बंद है।
अच्छा, ये बंद कर दिया है। तो ये कुआं जी कितना टाइम पुराना होगा जी? कुआं कितना कितना पुराना होगा? बहुत पुराना हो गया तो फिर। ये कोई हो गया वो 150-200 साल पुराना, 150 ज़्यादा हो गए। किसी टाइम पे इधर वो निकलता होगा, अपना पानी भी निकालते होंगे लोग।
हाँ, पानी बंद हो।
है ना, कि अब बंद हो गया पानी, पहाड़ों का पानी पहाड़ों से आना भी बंद हो गया। राम राम जी, क्या हाल है जी भाई जी, ठीक हो? आज मैं कहा आपके गांव आए, थोड़ा सा मैं कहा घूम लें हम भी। तो ऐसा ही सब मिलता है कभी कभी घूमने का। बहुत अच्छा लगा है, छोटा सा आपका गांव बहुत अच्छा बना हुआ है। पुरानी यादें ताज़ा होती हैं इनको देख देख के जी। ਇਸ ਤਰੀਕੇ ਦਾ ਜੀ ਇਹ ਬਣਿਆ ਹੋਇਆ ਹੈ, ਆਪ ਦੇਖ ਸਕਦੇ ਹੋ ਤੁਸੀਂ। ਇਹ ਪੂਰਾ ਉਵੇਂ ਦਾ ਹੀ ਖੂਹ ਬਣਿਆ ਹੈ। ਜੇ ਪੁਰਾਣੇ ਹੁੰਦੇ ਸੀ ਨਾ, ਉੱਤੋਂ ਦੀ ਦੇਖੋ ਉਸ ਤਰ੍ਹਾਂ ਦੇ ਬਣੇ ਹੋਏ ਨੇ ਸਾਰੇ। ਇਹ ਅਸੀਂ ਅੰਦਰ ਥੋੜ੍ਹਾ ਦਿਖਾ ਦਈਏ। ਇਹ ਇੱਥੇ ਵੀ ਇਸ ਤਰੀਕੇ ਦਾ ਇੱਧਰ ਪਾਣੀ ਹੁੰਦਾ ਸੀ, ਹੁਣ ਇਹ ਭਰਤਾ ਹੈ, ਪਾਣੀ ਇਹਦੇ ਚੋਂ ਨਿਕਲਣਾ ਬੰਦ ਹੋ ਗਿਆ ਹੈ। ਤੇ ਮੈਂ ਕਿਹਾ ਛੋਟਾ ਜਿਹਾ ਦੇਖ ਲਈਏ ਅਸੀਂ ਵੀ। ਹੋਰ ਵੀ ਕਈ ਅਜੇ ਪੁਰਾਣੀਆਂ ਹਵੇਲੀਆਂ ਇਸ ਤਰੀਕੇ ਦੀਆਂ ਹੈਗੀਆਂ ਨੇ ਤੇ ਮੈਂ ਤੁਹਾਨੂੰ ਦਿਖਾਵਾਂ ਜੇ ਤੇ ਮਾੜਾ ਜਿਹਾ ਨਾ, ਇਹ ਮਕਾਨ ਜਿਹੜੇ ਪਹਾੜਾਂ ਦੇ ਪੱਥਰਾਂ ਦੇ ਵਿੱਚ ਬਣੇ ਹੋਏ। ਮੈਂ ਮਾੜਾ ਜਿਹਾ ਦਿਖਾਣਾ ਤੁਹਾਨੂੰ ਗਲੀ 'ਚ ਘੁੰਮ ਕੇ। ਬਹੁਤ ਸਾਰੇ ਮਕਾਨ ਇਸ ਤਰ੍ਹਾਂ ਦੇ ਪਹਾੜੀਆਂ ਦੇ। ਆਹ ਦੇਖੋ, ਜਿਵੇਂ ਆਹ ਪੱਥਰਾਂ ਦੇ ਨਾਲ ਬਣਾਏ ਹੋਏ ਨੇ ਸਾਰੇ। ਦੀਵਾਰ ਇੱਟ ਦੀ ਹੈ, ਪੱਥਰ ਦੀ ਹੈ, ਇੱਟ ਦੀ ਨਹੀਂ ਹੈ, ਪੱਥਰ ਦੀ ਹੈ ਸਾਰੀ। ਆਹ ਦੇਖੋ, ਇਹ ਪੁਰਾਣੇ ਮਕਾਨ ਸਾਰੇ ਇਸ ਤਰੀਕੇ ਦੇ ਬਣੇ ਹੋਏ ਆ। ਹਾਂਜੀ, ਬਹੁਤ ਸੋਹਣੇ ਮਕਾਨ ਜਿਹੜੇ ਪੁਰਾਣੇ ਰਹਿ ਗਏ ਸੀ, ਉਹ ਅੱਜ ਵੀ ਇੱਥੇ ਤੱਕ ਹੈਗੇ ਨੇ। ਲੋਕਾਂ ਨੇ ਕਈਆਂ ਨੇ ਸੰਭਾਲੇ ਨੇ। ਆਹ ਦੇਖੋ, ਕਈ ਹਜੇ ਰਹਿੰਦੇ ਸੀ ਨੇ, ਕਈ ਖੰਡਰ ਵੀ ਹੋ ਗਏ ਨੇ ਐਵੇਂ ਦੇ। ਦੇਖੋ, ਐਵੇਂ ਦੇ ਮਕਾਨ ਇੱਥੇ ਜੇ, ਇੱਥੇ ਲੋਕੀ ਰਹਿੰਦੇ ਸੀ ਤੇ ਜਿਵੇਂ ਹੁਣ ਥੋੜ੍ਹੇ ਥੋੜ੍ਹੇ ਖੰਡਰ ਵੀ ਹੋ ਗਏ ਨੇ, ਕਈਆਂ ਨੇ ਸੰਭਾਲੇ ਨੇ, ਕਈਆਂ ਨੇ ਦੂਜੇ ਨਵੇਂ ਬਣਾ ਵੀ ਲਏ ਨੇ। ਤੇ ਇਸੇ ਤਰੀਕੇ ਦੇ ਹੈਗੇ ਨੇ ਜੀ ਇਹ ਸਾਰੇ ਮਕਾਨ, ਬਹੁਤ ਪੁਰਾਣੇ ਬਣੇ ਹੋਏ ਨੇ। ਗਲੀਆਂ ਆਹ ਤੁਹਾਡੀਆਂ ਦੇਖੋ, ਗਲੀਆਂ ਪਤਲੀਆਂ ਪਤਲੀਆਂ ਗਲੀਆਂ ਨੇ, ਕਿੰਨੀਆਂ ਪਤਲੀਆਂ ਪਤਲੀਆਂ ਗਲੀਆਂ ਨੇ ਇੱਥੋਂ ਦੀ। ਬਹੁਤ ਪੁਰਾਣਾ, ਇਹ ਕਈ ਸੌ ਸਾਲ ਪਹਿਲੇ ਦਾ ਇਹ ਪਿੰਡ ਹੈ। ਉਹ ਤੁਹਾਨੂੰ ਸਾਹਮਣੇ ਦਿਖਦੀ ਹੋਈ ਕੋਈ ਮਾਰੂਤੀ ਕਾਰ ਕਿਸੇ ਦੀ ਪੁਰਾਣੀ ਖੜੀ ਹੋਈ। ਹਾਂ, ਦੇਖੋ, ਇਹ ਪੁਰਾਣੇ ਦੇਖੋ, ਅਜੇ ਵੀ ਲੋਕਾਂ ਦੇ ਦਰਵਾਜ਼ੇ ਦੇਖੋ ਪੁਰਾਣੇ ਅਜੇ ਵੀ ਲੱਗੇ ਹੋਏ ਉਵੇਂ ਦੇ, ਉਸੇ ਤਰੀਕੇ ਦੇ ਪੁਰਾਣੇ ਦਰਵਾਜ਼ੇ ਜਿਵੇਂ ਰਾਜਸਥਾਨ ਵਿੱਚ ਹੁੰਦੇ ਨੇ, ਇਹ ਲੱਗੇ ਹੋਏ ਨੇ ਦਰਵਾਜ਼ੇ। ਮੈਂ ਇਸ ਤਰ੍ਹਾਂ ਦੇ ਕਈ ਪਿੰਡਾਂ 'ਚ ਪਹਿਲੇ ਵੀ ਆਇਆ ਹੋਇਆ ਤੇ ਮੈਂ ਪਹਿਲੇ ਵੀ ਐਵੇਂ ਦੀ ਵਲੋਗਿੰਗ ਨਹੀਂ ਕਰਦਾ ਸੀ ਉਦੋਂ ਮੈਂ, ਤੇ ਮੈਂ ਉਦੋਂ ਘੁੰਮ ਕੇ ਗਿਆ ਹੋਇਆ ਸੀ। ਤੇ ਅੱਜ ਮੈਂ ਕਿਹਾ ਚੱਲ ਛੋਟਾ ਜਿਹਾ ਵਲੌਗ, ਮੈਂ ਕਿਹਾ ਸਟਾਰਟਿੰਗ ਕੀਤੀ ਹੈ ਤੇ ਛੋਟਾ ਜਿਹਾ ਵਲੌਗ ਵੀ ਇੱਥੇ ਬਣਾਉਣਾ ਸਟਾਰਟ ਕਰ ਦਈਏ ਤੇ ਤੁਹਾਨੂੰ ਵੀ ਦਿਖਾ ਦਈਏ ਇੱਥੇ ਕਿ ਹਾਂ ਕਿਵੇਂ ਦਾ ਕੀ ਮਾਹੌਲ ਹੈ ਇੱਥੇ ਦਾ। ਤੇ ਸੋ ਆਪ ਜੀ ਜੁੜੇ ਰਹਿਣਾ, ਤੁਹਾਨੂੰ ਦਿਖਾਉਂਦੇ ਰਹਾਂਗੇ ਇਸੇ ਤਰੀਕੇ ਦੇ ਛੋਟੇ ਛੋਟੇ ਪਿੰਡ ਹੋਰ ਵੀ। ਇਹ ਮੇਰਾ ਛੋਟਾ ਜਿਹਾ ਇੱਕ ਵਲੌਗ ਸੀ ਜਿਹੜਾ ਤੁਹਾਨੂੰ ਮੈਂ ਇੱਥੇ ਦੇ ਮੈਂ ਦਿਖਾਤਾ ਤੁਹਾਨੂੰ ਮੈਂ। ਹਾਂਜੀ ਅੰਕਲ ਜੀ। अच्छा, इधर से रास्ता है? अच्छा, इधर से भी है। ਅੱਛਾ, ਚਲੋ ਆ ਦੇਖਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਰਸਤਾ ਵੀ ਥੋੜ੍ਹਾ ਥੋੜ੍ਹਾ ਜਿਹਾ। ਆਹ ਦੇਖੋ, ਇਹ ਮੈਂ ਦਿਖਾਣਾ ਤੁਹਾਨੂੰ ਛੋਟਾ ਜਿਹਾ। ਦੇਖੋ, ਇੱਕ ਲੋਕੀ ਰਹਿੰਦੇ ਵੀ ਸੀ ਇੱਥੇ। अंकल, देख सकते हैं, ऐसे करके ऊपर जा सकते हैं? ਇਸ ਤਰੀਕੇ ਦੇ ਦੇਖੋ, ਇਹ ਲੋਕੀ ਪਹਿਲੇ ਇੱਥੇ ਰਹਿੰਦੇ ਹੁੰਦੇ ਸੀ ਇੱਥੇ। ਮੈਂ ਉਹ ਤੁਹਾਨੂੰ ਦਿਖਾਵਾਂ ਜੀ। ਆਹ ਦੇਖੋ ਜੀ, ਇਸ ਤਰੀਕੇ ਦੇ ਵਿੱਚ ਲੋਕੀ ਪਹਿਲੇ ਰਹਿੰਦੇ ਸੀ ਇਸ ਤਰੀਕੇ ਦੇ ਵਿੱਚ। ਇਹ ਮਕਾਨ ਸੀ ਥੱਲੇ, ਥੱਲੇ ਜਾਣ ਨੂੰ ਅਸੀਂ ਕੁਛ ਕਹਿ ਨਹੀਂ ਸਕਦੇ। ਬਾਕੀ ਦੇਖਦੇ ਹਾਂ ਅੱਗੋਂ ਦੀ ਜੇ ਦਿਖਦਾ ਤੇ ਅੱਗੋਂ ਦੀ ਦਿਖਾ ਦਿੰਦੇ ਆ ਤੁਹਾਨੂੰ। ਅੱਛਾ, ਆ ਜੀ ਇੱਥੋਂ ਜਿਹੜਾ ਅਸੀਂ ਅੰਦਰੋਂ ਦਿਖਾ ਰਹੇ ਸੀ ਨਾ, ਇਹ ਅੱਗੇ ਦੀ ਇਮਾਰਤ ਇਹ ਹੈ ਜੀ ਉਹਦੀ। ਇਹ ਪੂਰੀ ਇਮਾਰਤ ਹੈ ਜਿਹੜੀ ਤੁਹਾਨੂੰ ਦਿਖਾ ਰਿਹਾ ਸੀ ਇਸ ਟਾਈਮ। ये अंकल, जिनके घर हैं, ये चले गए यहाँ पे? कैसे नए बना लिए उन्होंने ये? हैं? अच्छा, वहाँ मतलब शहर की तरफ चले गए वो लोग। अच्छा, उन्होंने घर वहाँ बना लिए अपने अपने। ਤੇ ਹੁਣ ਇਹ ਸਾਰੇ ਖੰਡਰ ਰਹਿ ਗਏ ਇੱਥੇ ਸਾਰੇ ਫਿਰ, ਹੈ ਨਾ?
ਇਸ ਤਰੀਕੇ ਦੇ ਜੀ ਇਹ। ਹਾਂ, ਇਸ ਤਰੀਕੇ ਕੁੱਤੇ ਉੱਤੇ ਥੇ ਨਾ यहाँ पे। ਦੇਖੋ ਜੀ, ਇਸ ਤਰੀਕੇ ਦੇ ਲੋਕਾਂ ਦੇ ਮਕਾਨ ਸੀ ਇਹ। ਆਹ ਮੈਨੂੰ ਲੱਗਦਾ ਇੱਥੇ ਮਿੱਟੀ ਉਹ ਚੱਕੀ ਜਿਹੜੀ ਆਟੇ ਪੀਸਣ ਵਾਲੀ ਚੱਕੀ ਜਿਵੇਂ ਹੁੰਦੀ ਹੈ ਨਾ, ਜਾਂ ਉਵੇਂ ਦੀ ਬਣਾਈ ਹੋਈ ਸੀ ਐਵੇਂ ਕਦੇ। ਇਹ ਛੋਟੇ ਛੋਟੇ ਮਕਾਨ ਆਪਣੇ ਅੰਦਰ ਉਹਦੇ ਦੇਖੋ ਜੀ, ਇਹ ਪੁਰਾਣੇ ਮਕਾਨ ਬਣੇ ਹੋਏ ਨੇ ਇਸ ਤਰੀਕੇ ਦੇ। ਇਹ ਅੱਜ ਵੀ ਹੈਗੇ ਨੇ ਇੱਥੇ। ਲੋਕਾਂ ਨੇ ਰੱਖਿਆ ਸਮਾਨ ਆਪਣਾ ਕੁਝ ਸੰਭਾਲ ਕੇ। ਆਹ ਦੇਖੋ ਜੀ, ਕਮਰੇ ਐਵੇਂ ਪੁਰਾਣੇ ਟਾਈਮ ਦੇ ਲੋਕੀ ਰਹਿੰਦੇ ਰਹੇ ਸੀ। ਉੱਪਰ ਦੀਆਂ ਛੱਤਾਂ ਦੇਖ ਲਓ ਅੱਜ ਵੀ, ਆਹ ਗੋਲ ਛੱਤਾਂ ਨੇ ਉੱਤੇ ਦੀਆਂ। ਉੱਪਰ ਦੀਆਂ ਦੇਖੋ ਛੱਤਾਂ ਵੀ ਗੋਲ ਨੇ ਇਹਨਾਂ ਦੀਆਂ, ਹੈਨਾ। ਆਹ ਸਾਰੇ ਪਾਸੇ ਪੁਰਾਣੇ ਟਾਈਮ ਦੀ ਬਣਿਆ ਹੋਇਆ ਸੀ। ਮੇਰਾ ਮੋਟਿਵ ਸਿਰਫ ਇਹ ਸੀ ਕਿ ਤੁਹਾਨੂੰ ਮੈਂ ਅੱਜ ਮੈਂ ਕਿਹਾ ਛੋਟਾ ਜਿਹਾ ਦਿਖਾ ਦਈਏ ਅੱਜ। ਮੈਂ ਕਿਹਾ ਚਲੋ ਬਈ, ਬਾਕੀ ਇੰਨਾ ਕੁਝ ਤੇ ਨਹੀਂ ਦਿਖਾ ਸਕਾਂਗਾ ਤੁਹਾਨੂੰ ਇੰਨੇ ਕੁ ਸਮੇਂ ਦੇ ਵਿੱਚ, ਜਿੰਨਾ ਕੁ ਸਾਡੇ ਸਮੇਂ ਸੀ, ਓਨੇ ਕੁ ਸਮੇਂ 'ਚ ਤੁਹਾਨੂੰ ਮੈਂ ਦਿਖਾ ਦਿੱਤਾ ਇੰਨਾ ਕੁਝ। ਤੇ ਜੇ ਲੱਗੀ ਜਾਣਕਾਰੀ ਤੇ ਲਾਈਕ ਵੀ ਕਰ ਦੇਣਾ ਤੇ ਸ਼ੇਅਰ ਵੀ ਕਰ ਦੇਣਾ।
पुराने खंडर हैं।
हाँ, ये भी पुरानी हवेली सी, ये किसी की पुरानी है ना?
बनी हुई है।
हैं?
ये बनी हुई, बांस गए।
ਅੱਛਾ, ਬਾਂਸੂ ਚਲੇ ਗਏ ਸਾਰੇ ਵੀ।
हाँ, सब निकल गए हैं।
ਬਾਂਸੂ ਇੱਥੇ ਨਾ ਨੇੜੇ ਕੋਈ ਇੱਕ ਸ਼ਹਿਰ ਪੈਂਦਾ ਇਹਨਾਂ ਦਾ, ਕੋਈ ਸ਼ਹਿਰ ਹੈ ਇੱਥੇ ਬਾਂਸੂ, ਬਾਂਸੂ ਕਹਿੰਦੇ ਨੇ। ਇਹ ਕੋਟਪੁਤਲੀ ਦੇ ਲਾਗੇ ਪੈਂਦਾ ਇਹ, ਬਿਲਕੁਲ ਕੋਟਪੁਤਲੀ ਦੇ ਨਾਲ ਹੈ। ਸਾਰੇ ਛੱਡ ਕੇ ਲੋਕੀ ਚਲੇ ਗਏ, ਹੁਣ ਸ਼ਹਿਰਾਂ 'ਚ ਚਲੇ ਗਏ। ਪਿੰਡਾਂ ਵਾਲਾ ਏਰੀਆ ਲੋਕਾਂ ਨੇ ਛੱਡ ਹੀ ਦਿੱਤਾ। ਆਹ ਵੀ ਦੇਖੋ, ਇਸ ਤਰੀਕੇ ਦਾ ਪੁਰਾਣਾ ਲੋਕਾਂ ਨੇ ਰੱਖਿਆ ਹੋਇਆ ਸਮਾਨ ਸੰਭਾਲ ਸੰਭਾਲ ਕੇ। ਕਈਆਂ ਨੇ ਇਸ ਤਰੀਕੇ ਦੇ ਮਕਾਨ ਵੀ ਬਣਾ ਲਏ ਹੋਏ ਨੇ, ਕੋਈ ਸੁਧਰ ਗਏ ਥੋੜ੍ਹੇ, ਠੀਕ ਕਰ ਲਏ ਕਈਆਂ ਨੇ, ਬਾਕੀ ਕਈ ਅਜੇ ਰਹਿ ਗਏ ਨੇ ਤੇ ਜਿਹੜੇ ਇਸ ਤਰੀਕੇ ਦੇ ਹਾਲਾਤ ਵਿੱਚ ਰਹਿ ਗਏ ਨੇ। ਉਹ ਸਾਰੇ ਨਾ ਇੱਥੇ ਲੋਕੀ ਛੱਡ ਛੱਡ ਕੇ ਚਲੇ ਗਏ ਪੁਰਾਣੇ ਐਵੇਂ ਦੇ ਮਕਾਨ। ਪਿੰਡਾਂ 'ਚ ਛੱਡ ਛੱਡ ਕੇ ਸ਼ਹਿਰਾਂ ਵੱਲ ਭੱਜ ਗਏ ਲੋਕੀ।
ये था अपना पुराना मकान।
ये आपका पुराना, ये आपका था?
ये था पहले वाला।
अच्छा, ये आपका घर था पुराना?
वो दुकान है अपनी।
अच्छा।
और रहते थे हम पहले यहाँ।
अच्छा, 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 मैं सोचा।
नहीं, राधे श्याम की शादी इस मकान में करी थी।
अच्छा, ठीक। अच्छा, ये वाला मकान कमरा था पीछे, है ना?
हाँ, आगे पीछे।
ਦੱਸੋ ਜੀ, ਕਿਵੇਂ ਦੇ, ਮਤਲਬ ਇਹ ਮੈਂ ਤੁਹਾਨੂੰ ਕਿਆ ਹੀ ਕਵਾਂ ਕਿ ਮਤਲਬ ਕਿਵੇਂ ਦੇ ਲੋਕੀ ਕਿਸ ਹਿਸਾਬ ਨਾਲ ਉਸ ਟਾਈਮ ਰਹਿੰਦੇ ਸੀ ਇੱਥੇ, ਜਦੋਂ ਰਹਿੰਦੇ ਹੋਣੇ। ਦੇਖੋ, ਅੱਜ ਇਹ ਖੰਡਰ ਬਣੇ ਪਏ ਨੇ ਤੇ ਲੋਕਾਂ ਦੀ ਯਾਦਾਂ ਜੁੜੀਆਂ ਹੋਈਆਂ ਇਹ ਮਕਾਨਾਂ ਦੇ ਨਾਲ। ਕਿਉਂ ਜੀ ਅੰਕਲ ਜੀ, यादें जुड़ी हैं अब तो आपकी? ਤੇ ਇਹਨਾਂ ਦੀ ਯਾਦਾਂ ਜੁੜੀਆਂ ਹੋਈਆਂ ਇਸ ਮਕਾਨਾਂ ਦੇ ਨਾਲ, ਅੱਜ ਵੀ ਇਹਨਾਂ ਨੂੰ ਯਾਦ ਕਰਦੇ। ਦੇਖੋ, ਮੈਨੂੰ ਦੱਸਦੇ ਪਏ ਸੀ ਉਹ ਸਾਡੇ ਕੋਲ ਇੱਥੇ ਨਾ ਫਰੀਦਾਬਾਦ ਇਹਨਾਂ ਦੇ ਕੋਈ ਜਵਾਈ ਜੀ ਹੈਗੇ ਸੀ ਉੱਥੇ, ਤੇ ਇਹਨਾਂ ਦੀ ਉਹ ਵਿਆਹੇ ਸੀ ਇੱਥੇ, ਕਹਿੰਦੇ ਵਿਆਹ ਇੱਥੇ ਕੀਤਾ ਸੀ ਉਹਨਾਂ ਦਾ।
ਇਹ ਅੰਕਲ ਜੀ ਦਾ ਬਹੁਤ ਬਹੁਤ ਧੰਨਵਾਦ, ਛੋਟੇ ਜਿਹਾ ਸਾਨੂੰ ਘੁਮਾਉਣ ਲਈ ਆਏ ਇੱਥੇ। ਬਹੁਤ ਬਹੁਤ ਮਿਹਰਬਾਨੀ। ਦੇਖੋ ਚੂਲ੍ਹਾ ਅਜੇ ਵੀ ਇੱਥੇ, ਇਹ ਹਜੇ ਤੱਕ ਮੈਨੂੰ ਲੱਗਦਾ ਸ਼ਾਇਦ चलता है क्या अंकल? अभी भी कोई यूज करता होगा इसको?
हाँ, भैंस के बांट।
ਅੱਛਾ, ਅੱਛਾ।
भैंसों के बांट।
ਅੱਛਾ, ਠੀਕ, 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 ਠੀਕ। ਮੱਝਾਂ ਨੂੰ ਖਵਾਉਣ ਵਾਸਤੇ ਜਿਵੇਂ ਆਪਣੀ ਬਣਾਉਂਦੇ ਆ ਸਾਰਾ ਕੁਝ। ਤੇ ਦੇਖੋ ਜੀ, ਇਸ ਤਰੀਕੇ ਦੇ ਘਰਾਂ 'ਚ ਲੋਕੀ ਪਹਿਲੇ ਰਹਿੰਦੇ ਸੀ। ਇਹ ਛੋਟਾ ਜਿਹਾ ਵਿਊ ਮੈਂ ਇਸ ਕਰਕੇ ਦਿਖਾ ਰਿਹਾ, ਮੈਨੂੰ ਬਹੁਤ ਸੋਹਣਾ ਲੱਗਿਆ ਸੀ ਤੇ ਰੀਅਲੀ ਇਸ ਕਰਕੇ ਮੈਂ ਤੁਹਾਨੂੰ ਦਿਖਾਣ ਆਇਆ ਵਾਂ। ਦੇਖੋ, ਆਹ ਖੁਰਲੀਆਂ, ਛੋਟੇ ਦੀਵੇ, ਇੱਥੇ ਦੀਵੇ ਬਾਲਦੇ ਹੁੰਦੇ ਸੀ ਲੋਕੀ, ਇੱਥੇ ਦੀਵੇ ਰੱਖ ਦਿੰਦੇ ਸੀ ਲੋਕੀ।
ਦੀਪਾਵਲੀ ਤੇ।
ਹਾਂ, ਤੇ ਆਹ ਛੋਟੇ ਛੋਟੇ ਦੇਖੋ, ਉਵੇਂ ਦੀਆਂ ਬਣੀਆਂ ਹੋਈਆਂ ਨਿੱਕੀਆਂ ਨਿੱਕੀਆਂ। ਤੇ ਆਹ ਦੇਖੋ, ਹਜੇ ਵੀ ਲੋਕਾਂ ਨੇ ਮਤਲਬ ਤੇ ਇਸ ਤਰੀਕੇ ਨਾਲ ਆਹ ਸਟੈਂਡ ਜਿਹੇ ਬੜੇ ਬਣੇ ਹੁੰਦੇ ਸੀ ਲੋਕਾਂ ਨੇ, ਛੋਟੇ ਛੋਟੇ। ਦੇਖੋ ਕਿਵੇਂ ਕਿਵੇਂ ਦੇ ਆਪਣੇ ਆਪਣੇ ਮਤਲਬ ਜੋ ਵੀ ਇਹਨਾਂ ਨੇ ਬਣਾਇਆ ਹੋਇਆ ਸੀ। ਤੇ
ये देखो। हाँ।
हाँ, हाँ, ये मैं देख लिया, पत्थर है सारा, यहाँ कोई चौखट नहीं, कोई कुछ नहीं, सारा पत्थर की सपोर्ट लगी हुई है, कुछ भी नहीं है ਇਹਦੇ 'ਚ, ਸਾਰਾ ਪੱਥਰ ਨਾਲ ਹੀ ਬਣਿਆ ਹੈ, ਕੋਈ ਲੱਕੜ ਨਹੀਂ, ਕੋਈ ਕੁਛ ਨਹੀਂ, ਕੋਈ ਇੱਟਾਂ ਨਹੀਂ।
और एक ये वाला है।
हाँ।
ये दुकान थी अपने काम की।
अच्छा, ये वाली?
पहले वाला बढ़ के आदमी यहाँ काम करते थे।
अच्छा, इसके अंदर ये लकड़ी का काम करते इसमें?
हाँ, यहाँ बैठ कर चौपाड़ में।
ਅੱਛਾ, ਦੇਖੋ ਜੀ, ਆਹ ਦੁਕਾਨ ਹੁੰਦੀ ਸੀ ਕਹਿੰਦੇ, ਇੱਥੇ ਕਹਿੰਦੇ ਕੰਮ ਕਰਦੇ ਸੀ ਅਸੀਂ। ਆਹ ਦੇਖੋ ਜੀ, ਇਹ ਲੱਕੜ ਦਾ ਕੰਮ ਕਰਦੇ ਸੀ। ਅੰਕਲ ਜੀ ਬਹੁਤ ਪੁਰਾਣੇ ਇੱਥੇ ਰਹਿਣ ਵਾਲੇ ਨੇ। अंकल जी, आपकी फिर मेरे ख्याल दूसरी पीढ़ी है, तीसरी पीढ़ी इस गांव में होगी ज्यादा?
मेरी, हाँ, दूसरी समझो आप अभी।
तो आपकी उम्र कितनी होएगी अंकल जी? हैं?
60।
60 ਸਾਲ ਹੈ, ਦੂਸਰੀ ਤੀਸਰੀ ਪੀੜ੍ਹੀ ਇਹਨਾਂ ਦੀ ਹੈਗੀ ਹੈ ਇੱਥੇ। ਆਹ ਦੇਖੋ ਜੀ, ਇੱਥੇ ਇਸ ਤਰੀਕੇ ਦੇ ਇਹਨਾਂ ਨੇ ਬਣਾਏ ਹੋਏ ਸੀ ਆਪਣੇ ਰੱਖਣ ਦੇ ਸਮਾਨ ਸਮੂਨ, ਜਿਵੇਂ ਔਜ਼ਾਰ ਉਜ਼ੂਰ ਜਿਵੇਂ ਕਹਿ ਸਕਦੇ ਆ ਆਪਣੇ, ਤੇ ਇੱਥੇ ਰੱਖਦੇ ਹੁੰਦੇ ਸੀ ਆਪਣੇ। ਤੇ ਅੱਜ ਲੋਕੀ ਸਾਰੇ ਸ਼ਹਿਰਾਂ ਵੱਲ ਭੱਜੀ ਜਾ ਰਹੇ ਐ, ਤੇ ਮੈਂ ਤੇ ਲੋਕਾਂ ਨੂੰ ਕਹਿਣਾ ਕਿ ਭਈ ਆਪਣੇ ਸ਼ਹਿਰਾਂ ਵੱਲ ਨਾ ਜਾ ਕੇ ਤੇ ਆਪਣੇ ਪਿੰਡਾਂ 'ਚ ਵਾਪਸ ਆਓ, ਮੁੜ ਕੇ ਆਪਣੇ ਇਹਨਾਂ ਨੂੰ ਸਹੀ ਕਰੋ, ਇਹਨਾਂ ਨੂੰ ਬਣਾਓ, ਸਗੋਂ ਪੁਰਾਣੀ ਆਪਣੀ ਵਿਰਾਸਤ ਨੂੰ ਸੰਭਾਲੋ। क्यों अंकल जी? अपनी पुरानी विरासत को संभालो, अपना अपना उसी तरीके से रखो सब कुछ। ਅਸੀਂ ਚਾਹੁੰਦੇ ਹੀ ਹਾਂ। ਤੇ ਇਹ ਇਹਨਾਂ ਦਾ ਹੁਣ ਇਹਨਾਂ ਨੇ ਘਰ ਬਣਾਇਆ ਜਿਹੜਾ ਇੱਥੇ ਥੋੜ੍ਹਾ ਜਿਹਾ, ਉਹ ਉੱਧਰੋਂ ਦੀ ਫਿਰ ਇੱਧਰ ਆ ਗਏ ਸੀ। ਇਹਨਾਂ ਨੇ ਵਧੀਆ ਇੱਥੇ ਬਾਥਰੂਮ ਬੂਥਰੂਮ ਚਲੋ ਠੀਕ ਠਾਕ ਜਿਹੇ ਬਣਾਤੇ ਹੋਏ ਇਹਨਾਂ ਨੇ। ਇਹ ਇੱਥੇ ਆਹ ਮੱਝਾਂ ਮੁੱਝਾਂ ਵੀ ਰੱਖੀਆਂ ਇਹਨਾਂ ਨੇ ਇੱਥੇ, ਤੇ ਉੱਠਣ ਬੈਠਣ ਦਾ ਇਹਨਾਂ ਨੇ ਸਾਰਾ ਕੁਝ ਬਣਾਇਆ ਇੱਥੇ ਇਹਨਾਂ ਨੇ। ਤੇ ਆਹ ਵੀ ਇਸ ਤਰੀਕੇ ਦਾ ਹੈ। ਤੇ ਇੱਧਰ ਅਸੀਂ ਹੋਰ ਥੋੜ੍ਹਾ ਜਿਹਾ ਮਾੜਾ ਦਿਖਾ ਦਿਆਂ ਪਿੰਡ ਦੇ ਵਿੱਚ ਨਾ, ਥੱਲੇ ਥੱਲੇ ਆਏ ਆਂ ਦੁਬਾਰਾ, ਹਜੇ ਹੋਰ ਥੱਲੇ ਜਾ ਸਕਦੇ ਆ ਪਿੰਡ, ਹਜੇ ਹੋਰ ਨੀਵਾਂ ਆ ਗਿਆ ਪਿੰਡ ਹਜੇ। ਅਸੀਂ ਥੋੜ੍ਹੀ ਕਾਫੀ ਉਚਾਈ ਤੇ ਆ। ਗੱਡੀ ਦੇਖੋ ਸਾਡੀ ਕਿਵੇਂ ਉੱਚੀ ਜਿਹੀ ਖੜ੍ਹੀ, ਕਿੱਥੇ ਕਿੰਨੀ ਚੜ੍ਹਾਈ ਤੇ ਖੜ੍ਹੀ ਹੈ।
ਤੇ ਇਹ ਸੀ ਜੀ ਸਾਰਾ ਛੋਟਾ ਜਿਹਾ ਇੱਕ ਆਪਣਾ ਪਿੰਡ ਦਾ ਇੱਕ ਵਲੌਗ। ਕੋਟਪੁਤਲੀ ਦੇ ਕੋਲ ਇੱਕ ਪਿੰਡ ਪੈਂਦਾ ਹੈ, ਕੋਟਪੁਤਲੀ ਤੋਂ ਕਰੀਬ ਕਰੀਬ 30 ਕਿਲੋਮੀਟਰ ਅੰਦਰ ਹੈ ਤੇ ਆਪਣਾ ਜਿਹੜਾ ਪੈਂਦਾ ਹੈ। ਮੈਂ ਤੁਹਾਨੂੰ ਸਾਰੇ ਇਸ ਤਰੀਕੇ ਦੇ ਨਾਲ ਪਹਾੜ ਵੀ ਹੈਗੇ ਨੇ। ਮਾੜਾ ਜਿਹਾ ਤੁਹਾਨੂੰ ਇੱਕ ਗੇੜਾ ਹੋਰ ਮਰਾ ਲਵਾਂ ਅੱਗੇ। ਚਲੋ ਅੱਗੇ ਥੋੜ੍ਹਾ ਗੇੜਾ ਇੱਕ ਹੋਰ ਕੱਟ ਆਈਏ। ਆਹ ਸਾਰੇ ਪਹਾੜ ਹੀ ਨੇ, ਪਹਾੜਾਂ ਦੇ ਬਿਲਕੁਲ ਵਿੱਚੋਂ ਵਿੱਚ, ਇੱਕਦਮ ਵਿੱਚੋਂ ਵਿੱਚ, ਪਹਾੜਾਂ ਦੇ ਵਿੱਚੋਂ ਵਿੱਚ ਬਣਿਆ ਹੈ ਇਹ। ਬਿਲਕੁਲ ਦੇਖੋ ਜੀ, ਆਹ ਹਜੇ ਵੀ ਇੱਟਾਂ ਦੀਆਂ ਜਿਹੜੀਆਂ ਦੀਵਾਰਾਂ ਕੁਛ ਕਰਤੀਆਂ, ਕੁਛ ਆਹ ਪੱਥਰ ਦੀ ਦੀਵਾਰਾਂ ਹਜੇ ਵੀ ਇੱਥੇ ਹੈਗੀਆਂ ਨੇ। ਆਹ ਦੇਖੋ ਜੀ, ਬਿਲਕੁਲ ਆਹ ਦੇਖ ਸਕਦੇ ਹੋ ਤੁਸੀਂ, ਆਹ ਜਿਹੜਾ ਨਾ ਪੂਰਾ ਪਹਾੜ ਆ, ਦੇਖੋ ਚਾਰੋਂ ਪਾਸੇ ਪਹਾੜ ਹੈ। ਪਰਲੇ ਪਾਸੇ ਜਾਵਾਂਗੇ ਤੇ ਹੋਰ ਉੱਚੇ ਉੱਚੇ ਪਹਾੜ ਨੇ। ਬਿਲਕੁਲ ਮੈਂ ਆਹ ਪਹਾੜੀ ਦੀ ਸਟਾਰਟਿੰਗ 'ਚ ਹੀ ਖੜਾ ਹਾਂ ਜੀ। ਤੇ ਇੱਥੇ ਉਹ ਪੱਥਰੀਲੇ ਪੱਥਰ ਵਾਲੇ ਪਹਾੜ ਨਹੀਂ, ਥੋੜ੍ਹੇ ਜਿਹੇ ਮਿੱਟੀ ਵਾਲੇ ਪਹਾੜ ਹੁੰਦੇ ਨੇ ਜਿਵੇਂ ਤੇ ਆਹ ਦੇਖ ਸਕਦੇ ਤੁਸੀਂ, ਦੇਖੋ ਇਸ ਤਰੀਕੇ ਦੇ ਪਹਾੜ ਨੇ ਇੱਥੇ। ਤੇ ਮੈਂ ਆਸ਼ਾ ਕਰਦਾ ਕਿ ਤੁਹਾਨੂੰ ਸ਼ਾਇਦ ਇਹ ਵਲੌਗ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ ਹੋਵੇਗਾ ਤੇ ਲਾਈਕ ਵੀ ਕਰਨਾ, ਸ਼ੇਅਰ ਵੀ ਕਰਨਾ ਤੇ ਆਪਣੇ ਛੋਟੇ ਵੀਰ ਨੂੰ, ਆਪਣੇ ਛੋਟੇ ਬੱਚੇ ਨੂੰ ਤੇ ਥੋੜ੍ਹਾ ਆਸ਼ੀਰਵਾਦ ਦੇ ਕੇ ਤੋਰੋ, ਤਾਂ ਕਿ ਅਸੀਂ ਵੀ ਆਪਣਾ ਇੱਕ ਕੋਈ ਚੈਨਲ ਨੂੰ ਅੱਗੇ ਮੋਨੇਟਾਈਜ਼ ਕਰੀਏ ਜਾਂ ਆਪਣੇ ਗੁਰਬਾਣੀ ਨਾਲ ਵੀ ਜੋੜੀਏ। ਮੈਂ ਜਿਹੜੇ ਵਲੌਗ ਜ਼ਿਆਦਾਤਰ ਰਹਿਣਗੇ ਮੇਰੇ ਗੁਰਦੁਆਰੇ ਸਾਹਿਬ ਦੇ ਹੀ ਰਹਿਣਗੇ, ਬਾਕੀ ਛੋਟੇ ਛੋਟੇ ਵਿੱਚ ਤੁਹਾਨੂੰ ਹੋਰ ਵੀ ਕੋਈ ਪਿੰਡਾਂ ਐਵੇਂ ਦੇ ਹੀ ਕੋਈ ਪਿੰਡ ਤਾਣੇ ਪੁਰਾਣੇ ਪੁਰਾਣੇ ਜਿਹੜੇ ਹੋਣਗੇ, ਤੁਹਾਨੂੰ ਮੈਂ ਦਿਖਾਉਂਦਾ ਰਵਾਂਗਾ ਆਪਣੇ ਇਸੇ ਚੈਨਲ ਦੇ ਰਾਹੀਂ। ਤੁਸੀਂ ਦੇਖਦੇ ਰਹੋ ਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਤੇ ਮਿਲਾਂਗੇ ਫਿਰ ਹੁਣ ਤੁਹਾਨੂੰ 13 ਤਰੀਕ ਨੂੰ ਆਪਣੇ ਅਨੰਦਪੁਰ ਸਾਹਿਬ ਜੀ ਦੇ ਦਰਸ਼ਨ, ਸਾਰੇ ਗੁਰਦੁਆਰੇ ਦੇ ਦਰਸ਼ਨ ਕਰਾਵਾਂਗੇ ਆਪ ਜੀ ਨੂੰ। ਤੇ ਜੁੜੇ ਰਹਿਣਾ ਸਾਡੇ ਨਾਲ, ਇਸ ਚੈਨਲ ਦੇ ਨਾਲ। ਤੇ ਇਹ ਮੈਂ ਵਲੌਗ ਦੀ ਸਮਾਪਤੀ ਇੱਥੇ ਹੀ ਕਰਦਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।